ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਇਹ ਸੱਜਣੋ, ਫਿਰ ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ, ਪਿੰਡ ਹੈਗਾ ਗਵਾਰਾ, ਤਹਿਸੀਲ ਹੈਗੀ ਆ ਅਮਰਗੜ੍ਹ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋ ਮਰੇਲਕੋਟਲਾ। ਦੋ ਝੋਟੀਆਂ ਦਿਖਾਵਾਂਗੇ, ਇੱਕ ਤਾਂ ਹੈਗੀ ਆ ਬੁੱਢੇ ਖੇੜੇ ਵਾਲੇ ਸੁਲਤਾਨ ਦੀ ਤੇ ਇੱਕ ਹੈਗੀ ਆ ਅਰਜਨ ਕੁੰਗੜ ਦੀ। ਹੈਗੀਆਂ ਦੋ ਹੀ ਗੱਬਣ ਦੇ, ਸੂਆ ਹੈਗੀਆਂ ਨੇ ਪਹਿਲਾ। ਤੇ ਬਾਕੀ ਗੱਲਬਾਤ ਤੁਹਾਡੀ ਭਲਵਾਨ ਨਾਲ ਕਰਾ ਦਾਂਗੇ, ਸਾਰੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਤੇ ਗੈਰੀ ਕੈਮਰਾ ਸਾਰੇ ਸੱਜਣਾ ਦੀ ਮਾਰਦੇ, ਜਿੰਨੇ ਸਤਿਕਾਰਯੋਗ ਸੱਜਣ ਉਰੇ ਪਹੁੰਚੇ ਹੋਏ ਨੇ, ਕਿਉਂਕਿ ਜੇ ਆਪਾਂ ਗੱਲ ਕਰ ਲਈ ਵੀ ਉਤਸ਼ਾਹ ਬਾਈ ਹੋਰਾਂ ਨੂੰ ਵੀ ਵੀਡੀਓ ਬਣਵਾ ਕੇ ਜਾਨਵਰ ਵੇਚਣਾ ਤੇ ਸੇਲ ਬਾਈ ਕਹਿੰਦਾ ਉੱਦਾਂ ਵੀ ਹੋ ਜਾਣਗੇ, ਵਪਾਰੀ ਵੀਰ ਆਉਂਦੇ ਰਹਿੰਦੇ ਆ ਘਰੇ। ਤੇ ਬਾਕੀ ਇਸ ਘਰ 'ਚ ਜਿੰਨੇ ਕ ਜਾਨਵਰ ਰੱਖੇ ਹੋਏ ਨੇ, ਕੰਮ ਬਾਈ ਨੇ ਹਰਿਆਣੇ ਵਾਲੀ ਕਰਿਆ ਹੋਇਆ। ਜਿਵੇਂ ਅਕਸਰ ਤੁਸੀਂ ਹਰਿਆਣੇ ਦੇ ਵੀਡੀਓ 'ਚ ਦੇਖਦੇ ਹੋ, ਜਾਨਵਰ ਆ ਘਰਾਂ 'ਚ ਕਾਫੀ ਗਿਣਤੀ 'ਚ ਰੱਖੇ ਹੁੰਦੇ ਨੇ। ਪੰਜਾਬ ਵਾਲੇ ਸੱਜਣਾ ਨੇ ਘਟਾਤੇ ਪਸ਼ੂ, ਪਰ ਬਾਈ ਕੋਲੇ ਉਸੇ ਗਿਣਤੀ 'ਚ ਹੀ ਨੇ। ਤੇ ਜਿਹੜਾ ਦੁੱਧ ਦਾ ਰਿਕਾਰਡ ਹੈ ਪਹਿਲਣਾ ਦਾ ਇਸ ਘਰ 'ਚ 14 ਤੋਂ 15 ਕਿਲੋ ਤੋਂ ਬਾਈ ਕਹਿੰਦਾ ਆਪਣੇ ਪਸ਼ੂ ਸਾਰੇ ਸਟਾਰਟ ਹੁੰਦੇ ਨੇ। ਚੰਗੀ ਨਸਲ ਦੇ ਪਸ਼ੂ ਨੇ ਸਾਰੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਹੋਰ ਕੀ ਹਾਲ ਹੈ ਜੀ?
ਵਧੀਆ ਵੀਰੇ, ਹਾਂਜੀ।
ਠੀਕ ਠਾਕ ਨਾਮ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਬਲਦੀਪ ਸਿੰਘ, ਪਿੰਡ ਗਵਾਰਾ,
ਤਹਿਸੀਲ ਅਮਰਗੜ੍ਹ, ਜ਼ਿਲ੍ਹਾ ਮਰੇਲਕੋਟਲਾ।
ਮਲੇਰਕੋਟਲਾ।
ਰੂਟੀਨ 'ਚ ਆਪਣਾ ਪਸ਼ੂ ਪਾਲਣ ਦੀ ਕਿੱਤਾ ਜਾਂ ਕਿਵੇਂ ਖੇਤੀਬਾੜੀ ਦਾ ਵੀ ਆ ਨਾਲ?
ਖੇਤੀਬਾੜੀ ਦਾ ਵੀ ਵੀਰੇ, ਪਸ਼ੂ ਪਾਲਣ ਦਾ ਵੀ।
ਨਾਲ ਨਾਲ ਪਸ਼ੂਆਂ ਦਾ ਸ਼ੌਂਕ ਹੈ। ਤਕਰੀਬਨ ਜਿੰਨੇ ਕ ਆਪਣੇ ਘਰੇ ਪਸ਼ੂ ਖੜੇ ਨੇ, ਸਾਰੇ ਕਿਸੇ ਨਾ ਕਿਸੇ ਸੀਮਨ ਦੇ ਨੇ?
ਹਾਂਜੀ ਹਾਂ, ਸਾਰੇ ਕੋਈ ਨਾ ਕੋਈ ਸੀਮਨ ਦੇ ਨੇ।
ਕਿਹੜੇ ਸੀਮਨ ਦੇ ਨੇ ਜ਼ਿਆਦੇ ਆਪਣੇ ਕੋਲ ਇਹਨਾਂ 'ਚ?
ਦੋ ਸੁਲਤਾਨ ਦੇ ਨੇ ਵੀਰੇ।
ਠੀਕ ਹੈ ਗੱਲ।
ਤੇ ਬਾਕੀ ਆਪਣੇ ਯੁਵਰਾਜ ਦੀ ਵੀ ਪੁਰਾਣੀ ਝੋਟੀ ਖੜੀ ਆ।
ਠੀਕ ਹੈ ਜੀ।
ਤੇ ਇੱਕ ਆਪਣੇ ਕੋਲੇ ਘਰ ਦਾ ਕੱਟਾ ਸੀ, ਉਹਦੀ ਆ।
ਠੀਕ ਹੈ ਗੱਲ। ਤੇ ਫੋਰ ਸੇਲ ਬਾਈ ਕੋਲੇ ਆ ਦੋ ਝੋਟੀਆਂ ਨੇ, ਇਹਨਾਂ ਦੀ ਡਿਟੇਲ ਪੁੱਛੂੰਗਾ ਤੇ ਉਸ ਤੋਂ ਬਾਅਦ ਸ਼ੌਂਕ ਨੂੰ ਤੁਹਾਨੂੰ ਮੈਂ ਜਾਨਵਰ ਬਾਈ ਦੇ ਸਾਰੇ ਦਿਖਾ ਦੂੰਗਾ, ਮੋਟੇ ਮੋਟੇ ਦਿਖਾ ਦੂੰਗਾ, ਵੀਡੀਓ ਜ਼ਿਆਦਾ ਲੰਬੀ ਹੋ ਜੂ। ਇੱਥੋਂ ਕਰ ਲਈਏ ਸ਼ੁਰੂ?
ਹਾਂਜੀ ਹਾਂਜੀ।
ਆਹ ਝੋਟੀ ਤੇ ਮਾਰਦੇ ਗੈਰੀ ਕੈਮਰਾ। ਹੈਗੀਆਂ ਦੋਹੇ ਗੱਬਣਾ ਨੇ, ਕਿਉਂਕਿ ਸੱਜਣ ਹੈਗੇ ਨੇ ਘਰੇਲੂ। ਥੋੜਾ ਜਿਹਾ ਜੇ 2-4 ਦਿਨ ਮੈਨੂੰ ਰੁੱਕ ਕੇ ਬੁਲਾਉਂਦੇ ਤਾਂ ਗੱਲਬਾਤ ਬਾਹਲੀ ਤਕੜੀ ਬਣਾ ਦੇ ਆਪਾਂ। ਹਲੇ ਥੋੜੀਆਂ ਕੱਚੀਆਂ ਨੇ। ਇੱਥੋਂ ਦਿਖਾ ਦੀ ਥੱਲੋਂ ਆਰਡਰ ਕੁਆਲਿਟੀ ਲਾ ਕੇ। ਇੱਥੋਂ ਆਰਡਰ ਬਣਾਊਗੀ ਫੁੱਲ ਚੌੜਾ, ਥਣ ਹੈਗਾ ਕੱਲਾ ਕੱਲਾ ਤੇ ਹੈਗਾ ਸੱਜਣੋਂ ਫੁੱਲ ਗੈਪ ਤੇ ਆ। ਕੱਦ ਵਿੱਡ ਵੀ ਝੋਟੀ ਦਾ ਫੁੱਲ ਵੱਡਾ, ਬਾਡੀ ਵਾਲੀ ਆ ਗਈ ਪੂਰੀ। ਕਿਹੜੇ ਸੀਮਨ ਦੀ ਆ ਬਾਈ ਇਹ?
ਵੀਰੇ ਸੁਲਤਾਨ ਦੀ ਆ।
ਸੁਲਤਾਨ ਬੁੱਢੇ ਖੇੜੇ ਵਾਲੀ ਦੀ।
ਹਾਂਜੀ।
ਦੰਦਾਂ 'ਚ ਕਿਵੇਂ ਹੋਊਗੀ?
ਇਹ ਦੁੱਗੀ ਆ ਵੀਰੇ ਦੰਦਾਂ 'ਚ।
ਦੋ ਦੰਦ?
ਹਾਂਜੀ।
ਕਨਫਰਮ ਦੋ ਆ?
ਹਾਂਜੀ ਹਾਂ।
ਵੱਧ ਤਾਂ ਨਹੀਂ?
ਨਾ ਨਾ।
ਚੈੱਕ ਕਰੀ ਹੋਈ ਆ?
ਹਾਂਜੀ ਵੀਰੇ।
ਦਿਨ ਕਿੰਨੇ ਬਾਕੀ ਨੇ ਇਹਦੇ?
ਦਿਨ ਵੀਰੇ ਹਫਤੇ 10 ਦਿਨ ਦੇ ਵਿੱਚ ਵਿੱਚ ਬਾਕੀ ਨੇ।
ਹਫਤਾ 10 ਦਿਨ।
ਹਾਂਜੀ।
ਇਹਦੀ ਮਾਂ ਵੀ ਤੀ ਆਪਣੇ ਕੋਲੇ?
ਇਹਦੀ ਮਾਂ ਹੈਗੀ ਸੀ ਆਪਣੇ ਕੋਲ।
ਉਹਦਾ ਕੀ ਰਿਕਾਰਡ ਆ ਦੁੱਧ ਦਾ?
ਉਹਦਾ ਵੀਰੇ 16-17 ਲੀਟਰ ਸੀ, ਉਹ ਸੇਲ ਕਰਤੀ ਆਪਾਂ ਨੇ।
ਠੀਕ ਆ ਗੱਲ। ਤੋਰ ਦੇ ਖੋਲ ਕੇ ਇਹਨੂੰ। ਤੋਰੀ ਬਾਈ ਖੋਲ ਕੇ ਆ, ਤੂੰ ਤੋਰ ਦੇ। ਇਹ ਤੋਰ ਕੇ ਸੱਜਣੋਂ ਝੋਟੀ ਤੁਹਾਨੂੰ ਦਿਖਾ ਦਨੇ ਆ। ਇਹ ਬਾਈ ਕਹਿੰਦਾ ਹੈਗੀ ਆ ਸੁਲਤਾਨ ਦੀ, ਦੰਦਾਂ 'ਚ ਹੈਗੀ ਆ ਦੋ ਦੰਦ ਤੇ ਬਾਕੀ ਬਾਡੀ, ਕੱਦ ਕਾਠ, ਆਰਡਰ ਦਾ ਸਾਈਜ਼ ਤੇ ਥਣ ਦਾ ਸਾਈਜ਼ ਤੁਹਾਡੇ ਸਾਹਮਣੇ ਆ, ਜੱਜਮੈਂਟ ਤੁਸੀਂ ਨੇ ਕਰਨੀ ਆ। ਪਰ ਆ ਗਈ ਬਾਡੀ ਵਾਲੀ, ਲੱਗੂ ਤੁਹਾਨੂੰ ਐ ਜਿਵੇਂ ਆਪਾਂ ਕੋਈ ਤੁਹਾਨੂੰ ਦੂਜੇ ਤੀਜੇ ਸੂਏ ਦੀ ਵੱਡੀ ਮੈਂਹ ਦਿਖਾਉਣ ਲੱਗ ਰਿਹਾ। ਕੱਦ ਕਾਠ ਚੰਗੀਆਂ ਮਈਆਂ ਜਿੱਡਾ ਤੇ ਆਰਡਰ ਰੱਖੂਗੀ ਬਾਈ ਫੁੱਲ ਚੌੜਾ। ਤੇ ਇਹਦੀ ਮਾਂ ਦਾ ਰਿਕਾਰਡ ਜਿਵੇਂ ਬਾਈ ਨੇ ਦੱਸਿਆ ਵੀ 16 ਤੋਂ 17 ਕਿਲੋ ਦਾ। ਤੇ ਬਾਕੀ ਸੁਲਤਾਨ ਬਾਰੇ ਤੁਹਾਨੂੰ ਪਤਾ ਹੀ ਆ ਵੀ ਸੁਲਤਾਨ ਦੇ ਬੱਚੇ ਕਿੱਡੀ ਟੌਪ ਕੁਆਲਿਟੀ ਦੇ ਨੇ ਤੇ ਦੁੱਧ 'ਚ ਕਿਵੇਂ ਰਹਿੰਦੇ ਆ। ਤੇ ਸਿੰਗ ਜਿਵੇਂ ਸੁਲਤਾਨ ਦਾ ਥੋੜਾ ਜਿਹਾ ਖੁੱਲਾ, ਉਸ ਹਿਸਾਬ ਦਾ ਸਿੰਗ ਆ, ਪਰ ਬਾਡੀ ਦੇ ਹਿਸਾਬ ਨਾਲ ਯਾਰ ਇਹਨੂੰ ਜੱਚਦਾ। ਥਣ ਫੁੱਲ ਗੈਪ ਤੇ ਆ। ਤੇ ਜਿਵੇਂ ਜਿਵੇਂ ਇਹ ਆਰਡਰ ਬਣਾਊਗੀ, ਅੱਗੇ ਇਹਦੇ ਦਿਨ ਨੇੜੇ ਆਉਣਗੇ, ਉਹ ਹਿਸਾਬ ਨਾਲ ਟਾਈਮ ਤੇ ਆ ਕੇ ਸਿਸਟਮ ਪਹਿਲਵਾਨ ਵਾਲਾ ਕਰ ਦੂ, ਜਿਵੇਂ ਪਹਿਲਵਾਨ ਤੁਰਦੇ ਹੁੰਦੇ ਆ ਫਸ ਫਸ ਕੇ। ਕਿੰਨਾ ਕੁ ਦੁੱਧ ਪਾ ਦੂ ਤੇਰੇ ਤਜਰਬੇ ਨਾਲ ਇਹ?
ਪਾਊ ਵੀਰੇ 14-15 ਲੀਟਰ ਹੱਸ ਕੇ।
14 15 ਦੇ ਗੇੜ। ਇਹਦਾ ਰੇਟ ਕੀ ਰਹੂਗਾ?
ਵੀਰੇ ਇਹਦਾ ਜੋੜੇ ਦੇ ਰੇਟ ਦੱਸਾਂ ਕਿ ਕੱਲੀ ਦਾ?
ਕੱਲੀ ਦਾ ਵੀ ਦੱਸ ਦੇ।
ਇਹਦਾ ਕੱਲੀ ਦਾ ਰੇਟ ਹੈਗਾ ਵੀਰੇ 1.70।
1,70,000।
ਹਾਂਜੀ।
ਤੇ ਨਾਲ ਜੋੜੇ ਦਾ ਕਿੰਨਾ ਕਰ ਦਾਂਗੇ ਦੋਵਾਂ ਦਾ?
ਜੋੜੇ ਦਾ 3.5 ਲੱਖ ਆ ਵੀਰੇ।
ਜੋੜੇ ਦਾ 3.5 ਆ, ਕਿੰਨੇ ਦੀਆਂ ਛੱਡ ਦਾਂਗੇ ਫਿਕਸ ਜੋੜਾ?
ਫਿਕਸ ਵੀਰੇ ਆਪਾਂ ਇੱਕੋ ਗੱਲ ਤੇ ਜੋੜਾ ਪੂਰੇ 3 ਦਾ ਛੱਡਾਂਗੇ, ਮਾਨ ਸਨਮਾਨ ਅਗਲੇ ਦਾ ਕਰਕੇ ਤੋਰਾਂਗੇ।
ਠੀਕ ਆ ਗੱਲ, ਮਾਨ ਤਾਨ ਉਹ ਚੋਂ ਕਰ ਦਾਂਗੇ।
ਹਾਂ।
ਤੇ ਹੁਣ ਮਾਰਦੇ ਗਾਰੀ 2 ਨੰਬਰ ਵਾਲੀ ਤੇ ਤੋਰੀ ਬਾਈ ਖੋਲ ਕੇ ਉਹਨੂੰ ਵੀ। ਉਹ ਕਿਹੜੇ ਦੀ ਆ ਗਈ?
ਉਹ ਅਰਜਨ ਦੀ ਵੀਰੇ।
ਉਹ ਆ ਗਈ ਅਰਜਨ ਕੂੰਗੜ ਦੀ। ਕੱਦ ਵਿੱਢ ਉਹਦਾ ਵੀ ਫੁੱਲ ਵੱਡਾ ਆ ਗਿਆ ਹਨਾ?
ਹਾਂਜੀ ਹਾਂ।
ਕੱਦ ਕਾਠ ਉਹਦਾ ਵੀ ਫੁੱਲ ਵੱਡਾ। ਇਹਦੇ ਦਿਨ ਕਿੰਨੇ ਬਾਕੀ ਨੇ?
ਇਹਦੇ 10 ਦਿਨ ਬਾਕੀ ਨੇ ਵੀਰੇ ਪੂਰੇ।
ਇਹ ਦੰਦਾਂ 'ਚ ਕਿਵੇਂ ਆ?
ਇਹ ਚੌਗੀ ਆ ਵੀਰੇ।
ਮੂੰਹੋਂ ਚਾਰ ਦੰਦ। ਇਹਦੀ ਮਾਂ ਦਾ ਕੀ ਰਿਕਾਰਡ ਆ?
ਇਹ ਵੀਰੇ ਆਪਾਂ ਇਹਦੀ ਮਾਂ ਦਾ ਰਿਕਾਰਡ 18-19 ਲੀਟਰ ਸੀ।
ਠੀਕ ਆ, ਉਹ ਆਪਣੇ ਕੋਲ ਹੈਗੀ ਆ ਜਾਂ ਸੇਲ ਹੋ ਗਈ?
ਹਾਂ, ਮਾਂ ਇਹਦੀ ਹੈਗੀ ਆ, ਉਹ ਖੜੀ ਆ ਵੀਰੇ ਸਭ ਪਿੱਛੇ ਸਭ।
ਹੁਣ ਕਿਹੜੇ ਸੂਏ 'ਚ ਆ ਉਹ?
ਉਹ ਵੀਰੇ 7ਵੇਂ 8ਵੇਂ ਸੂਏ ਚ ਆ।
ਠੀਕ ਆ ਗੱਲ।
ਹੁਣ ਵੀ ਉਹਦੇ ਥੱਲੇ ਗੱਭਣਾ 5 ਮਹੀਨਿਆਂ ਦੀ 12-13 ਲੀਟਰ ਹੁਣ ਵੀ ਦੁੱਧ ਹੈਗਾ।
12 13 ਇਸ ਟਾਈਮ ਹਾਜ਼ਰ ਆ।
5 ਮਹੀਨਿਆਂ ਦੀ ਗੱਭਣ ਦੇ ਹੋਣ ਦੇ ਬਾਅਦ।
ਪੰਜ ਦੀ ਗੱਭਣ ਥੱਲੇ ਤਾਜੀ ਹਲੇ ਵੀ 16 17 ਦੀ ਗੇੜੀ ਪਾਈ ਜਾਂਦੀ।
ਹਾਂ। ਹਾਂਜੀ ਹਾਂਜੀ।
ਝੋਟੀ ਸੱਜਣੋ ਇਹ ਵੀ ਫੁੱਲ ਸ਼ਕੀਨ ਆ ਗਈ, ਕੱਦ ਵਿੱਢੇ ਦਾ ਵੀ ਫੁੱਲ ਵੱਡਾ, ਕਿਉਂਕਿ ਜਿਹੜੀ ਦਾ ਕੱਦ ਦਰਮਿਆਨਾ ਹੁੰਦਾ, ਤੁਹਾਨੂੰ ਮੈਂ ਵੀਡੀਓ 'ਚ ਦੱਸ ਦਿੰਦਾ ਹੁੰਦਾ ਵੀ ਇਹਦਾ ਕੱਦ ਦਰਮਿਆਨਾ ਆ, ਸੁਲਤਾਨ ਵਾਲੀ ਨਾਲੋਂ 2-4 ਉਂਗਲਾਂ ਇਹ ਵੱਡੀ ਹੋਊਗੀ ਹਨਾ, ਉਹਦੇ ਨਾਲੋਂ ਛੋਟੀ ਨਹੀਂ ਹੈਗੀ।
ਹਾਂ ਹਾਂ ਵੀਰੇ, ਦੋ ਚਾਰ ਉਂਗਲ ਬੜੀ ਉਹ ਆ।
ਤੇ ਬਾਕੀ ਭਲਾਂ ਲੱਗ ਗਈ ਪਾਉਣ, ਜਿਵੇਂ ਬਾਈ ਨੇ ਦੱਸਿਆ ਵੀ ਹਫਤੇ ਦੇ ਏੜ ਗੇੜ ਬਾਕੀ ਆ। ਬਾਕੀ ਇਹ ਹੈਗੀਆਂ ਨੇ ਸੱਜਣੋਂ ਪਹਿਲਣਾ, ਕਿਉਂਕਿ ਜਾਨ ਵੀ ਚੰਗੀ ਆ ਤੇ ਰੁੱਤ ਆ ਜਿਹੜੀ, ਰੁੱਤ ਵੀ ਸਰਦੀ ਦੇ ਰੁੱਤ ਦੇ ਹਿਸਾਬ ਨਾਲ ਆ, ਉੱਤੇ ਵੀ ਲਿਜਾ ਸਕਦੀਆਂ ਨੇ ਹਨਾ 5-7 ਦਿਨ।
ਹਾਂ ਵੀਰੇ, ਲੈਣਗੇ ਉੱਤੇ ਦਾ।
ਇਹ ਜੋੜਾ ਬਾਈ ਕਹਿੰਦਾ ਦੇਵਾਂਗੇ ਆਪਾਂ 3 ਲੱਖ ਦਾ ਪੂਰੇ ਦਾ, ਮਾਨ ਤਾਨ ਥੋੜਾ ਬਹੁਤਾ ਉਹਦੇ ਚੋਂ ਕਰ ਦਾਂਗੇ। ਇੱਕ ਹੈਗੀ ਆ ਬੁੱਢੇ ਖੇੜੇ ਵਾਲੇ ਸੁਲਤਾਨ ਦੀ ਦੋ ਦੰਦ, ਤੇ ਆਹ ਕੱਟੀ ਹੈਗੀ ਆ ਅਰਜਨ ਦੀ, ਇਹ ਹੋ ਗਈ ਚਾਰ ਦੰਦ। ਤੇ ਬਾਕੀ ਰੂਟੀਨ ਚ ਤੁਹਾਨੂੰ ਜਾਨਵਰ ਉਦਾਂ ਬਾਈ ਦੇ ਮੈਂ ਦਿਖਾ ਦਣਾ, ਇੱਧਰ ਮਾਰਦੀ ਗੈਰੀ ਕੈਮਰਾ। ਤੇ ਇਹਨਾਂ ਦੇ ਟੀਕੇ ਲੱਗੇ ਕਿਹੜੇ ਨੇ ਅੱਗੇ?
ਮਲਕੀਤ ਸਿੰਘ ਕੈਰੋਂ ਹਰਿਆਣਾ ਦਾ ਹੀਰੋ ਬੁੱਲ ਦੇ ਟੀਕੇ ਨੇ ਵੀਰੇ।
ਹੀਰੋ ਦੇ। ਹੀਰੋ ਚੰਗੇ ਰਿਕਾਰਡ ਦਾ।
ਹਾਂ ਵੀਰੇ, 27 ਲੀਟਰ ਆ ਮਾਂ ਦਾ ਦੁੱਧ ਦਾ ਰਿਕਾਰਡ।
27 27 ਖਾਸਾ ਹੁੰਦਾ ਉਹ ਹੈ, ਡਰਮ ਮਾ ਖਾਦਾ ਭਰ ਜਾਣਾ।
ਵੀਰੇ ਚੈੱਕ ਕਰ ਲਓ ਤੁਸੀਂ ਨੈਟ ਤੇ। ਹਾਂ, ਚੈੱਕ ਕਰੋ ਤੁਸੀਂ।
ਠੀਕ ਹੈ ਗੱਲ।
ਆਜੋ ਡਾਕਟਰ ਸਾਹਿਬ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ, ਜਿਹੜਾ ਦਾ ਟੀਕਾ ਲਾਇਆ ਹੋਇਆ, ਪਹੁੰਚੇ ਹੋਏ ਨੇ ਉਰੇ। ਆ ਜਾ, ਆ ਜਾਓ ਡਾਕਟਰ ਸਾਹਿਬ, ਆ ਜਾਓ ਇੱਧਰ ਨੂੰ ਆ ਜਾਓ। ਕੀ ਨਾਮ ਆ ਜੀ ਆਪਣਾ?
ਅੰਮ੍ਰਿਤਪਾਲ ਸਿੰਘ ਹੈ ਜੀ।
ਅੰਮ੍ਰਿਤਪਾਲ ਸਿੰਘ, ਪਿੰਡ ਆਪਣਾ ਇਹੀ ਆ ਜਾ ਕੇ ਲੈ ਇੱਧਰ ਗੁਆਰਾ ਪਿੰਡ।
ਗਵਾਰਾ ਹੀ ਹੈ ਜੀ। ਹਾਂਜੀ।
ਇਹ ਕਿਹੜੇ ਕਿਹੜੇ ਸੀਮਨ ਲੱਗਿਆ ਬਾਈ ਇਹਨਾਂ ਦੇ?
ਇਹਨਾਂ ਦੇ ਹੀਰੋ ਦੇ ਲਾਏ ਨੇ ਵੀਰੇ ਦੋਨਾਂ ਦੇ ਹੀ।
ਠੀਕ ਆ ਜੀ। ਹੀਰੋ ਦਾ ਫਾਦਰ ਸਾਈਡ ਕਿਹੜੀ ਆ?
ਫਾਦਰ ਮੈਂ ਡਿਟੇਲ ਦੇ ਦਿੰਦਾ, ਮਲਕੀਤ ਸਿੰਘ ਕੈਰੋਂ ਦਾ ਆਪਾਂ ਨੰਬਰ ਵੀ ਦੇ ਦਾਂਗੇ, ਨਾਲ ਆਪਦਾ ਕਰ ਲਾਂਗੇ, ਵੀਡੀਓ ਚ ਐਡ ਕਰ ਦਿਓ ਤੁਸੀਂ।
ਠੀਕ ਆ ਜੀ ਗੱਲ। ਠੀਕ ਆ ਜੀ। ਤੇ ਚੰਗੇ ਰਿਕਾਰਡ ਵਾਲੀ ਆ।
ਚੰਗੇ ਰਿਕਾਰਡ ਦਾ ਜੀ।
ਮਾਦਰ ਕਿਹੜੀ ਸੀ ਉਹਦੀ ਬਾਈ?
ਮਾਦਰ ਭਾਰਤੀ ਆ ਜੀ।
ਠੀਕ ਹੈ ਜੀ।
ਤੇ ਮੁਕਤਸਰ ਉਹਨਾਂ ਆਈ ਹੋਈ ਸੀ ਫਸਟ।
ਕਿਹੜੇ ਸੰਨ ਦੀ ਗੱਲ ਆ ਬਾਈ?
ਸ਼ਾਇਦ 14 ਜਾਂ 15, ਉਹ ਮਲਕੀਤ ਸਿੰਘ ਕੈਰੋਂ ਹੀ ਦੱਸੂਗਾ ਜੀ ਉਹਨਾਂ, ਜਾਣੀ ਆਈ ਹੋਈ ਆ ਨੰਬਰ ਤੇ।
ਠੀਕ ਆ ਗੱਲ। ਤੇ ਜ਼ਿਆਦਾਤਰ ਆਪਾਂ ਸੀਮਨ ਕਿਹੜੇ ਯੂਜ਼ ਕਰਦੇ ਆ ਇਸ ਏਰੀਏ 'ਚ?
ਸੀਮਨ ਮੈਂ ਬਹੁਤ ਲਾਇਆ ਜੀ ਹੀਰੋ ਦਾ ਹੀ ਉਹਨੇ, ਉਹ ਬੰਦੇ ਨੇ।
ਠੀਕ ਆ ਜੀ। ਹੀਰੋ ਦੀਆਂ ਦੁੱਧ ਤੇ ਆਈਆਂ ਕੋਈ ਕੱਟੀਆਂ ਇੱਧਰ?
ਹਾਂ, ਦੁੱਧ ਤੇ ਜੀ ਅਗਲੇ ਸਾਲ ਸੂ ਪੈਣਗੀਆਂ।
ਠੀਕ ਆ ਜੀ।
ਹਾਂਜੀ, ਆਪਣਾ ਮੰਨੋ ਵੀ 2-2 ਸਾਲ ਦੀਆਂ ਤੋਂ ਉੱਤੇ ਨੇ ਉਹ।
ਠੀਕ ਆ ਜੀ। ਹੋਰ ਕਿਹੜੇ ਕਿਹੜੇ ਸੀਮਨ ਲਾਈ ਜਾਂਦੇ ਆਪਾਂ ਇੱਧਰ?
ਸੁਲਤਾਨ ਦਾ ਬਹੁਤ ਲਾਇਆ ਜੀ, ਬੁੱਢੇ ਖੇੜੇ ਵਾਲੇ ਦਾ, ਅਰਜਨ ਕੁੰਗੜ ਦਾ, ਯੁਵਰਾਜ ਦਾ 1476 10 ਬਹੁਤ ਲਾਇਆ ਜੀ, 347 ਲਾਇਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਟੌਪ ਦੀ ਲਾਈ ਨੇ ਕਹਿਣ ਦਾ ਭਾਵ।
ਹਾਂਜੀ, ਸਿਰੇ ਦੀ।
ਠੀਕ ਹੈ ਗੱਲ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਵਾਂ, ਏਰੀਏ ਦੇ ਡਾਕਟਰ ਦੇ ਹੱਥ 'ਚ ਹੀ ਹੁੰਦੀ ਹੈ ਏਰੀਏ 'ਚ ਚੰਗੀ ਬਰੀਡ ਤਿਆਰ ਕਰਨੀ।
ਹਾਂਜੀ
ਉਦਾਂ ਜਿਵੇਂ ਆਪਾਂ ਕਹਿ ਦਿੰਦੇ ਵੀ ਨਕਲੀ ਸਿੱਕੇ ਜਿੰਨੇ ਮਰਜ਼ੀ ਲਾਈ ਜਾਓ, ਫਾਰਮਰ ਨੂੰ ਡਾਕਟਰ ਸਮਝਾ ਕੇ ਕਨਵਿੰਸ ਕਰ ਸਕਦਾ ਹੁੰਦਾ ਬਾਈ, ਹਨਾ, ਵੀ ਜੇ ਤੂੰ 200 ਦਾ ਟੀਕਾ ਲਵਾਉਣਾ ਯਾਰ ਤੈਨੂੰ 300 ਦਾ ਪੈ ਜੂ, ਪਰ ਬਰੀਡ ਚੰਗੀ ਤਿਆਰ ਹੋਊ।
ਹਾਂਜੀ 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 ਹਾਂਜੀ
ਬਰੀਡ ਚੰਗੀ ਆ ਤੁਹਾਡੇ ਸਾਹਮਣੇ ਖੜੀ ਵੀ ਹੈ ਬਾਈ ਦੇ ਘਰੇ। ਜੇ ਨਾਰਮਲ ਹੁੰਦੀਆਂ ਬਾਈ ਇਹਨਾਂ ਦਾ ਰੇਟ 70 75 ਹੋਣਾ ਸੀ, ਹਨਾ।
ਹਾਂਜੀ ਹਾਂਜੀ।
ਚੰਗੀ ਨਸਲ ਕਰਕੇ ਇਹਨਾਂ ਦਾ ਰੇਟ ਵੱਧ ਗਿਆ। ਤੇ ਇਹਨਾਂ ਚ ਮਾਦਰ ਬਾਈ ਕਿਹੜੇ ਦੀ ਖੜੀ ਸੀ ਆਪਣੇ ਕੋਲ?
ਉਹ ਖੜੀ ਹੈ ਵੀਰੇ, ਉਹਦੀ ਦੂਈ।
ਅਰਜਨ ਵਾਲੀ ਦੀ।
ਹਾਂਜੀ,
ਆ ਜਾ ਕੇ ਲੈ ਆਏ, ਉਹਦੀ ਮਾਦਰ ਵੀ ਦਿਖਾ ਦਿੰਦੇ ਤੁਹਾਨੂੰ ਆਪਾਂ। ਉਹ ਹੈਗੀ ਆ 17 18 ਕਿਲੋ ਦੇ ਰਿਕਾਰਡ ਵਾਲੀ, ਕਿਉਂਕਿ ਕਈ ਸੱਜਣ ਹੁਣ ਕਮੈਂਟ ਕਰਨਗੇ ਵੀ ਇਹਨਾਂ ਦਾ ਰੇਟ ਝੋਟੀਆਂ ਦਾ ਬਾਈ ਨੇ ਜ਼ਿਆਦਾ ਕਰਿਆ। ਜ਼ਿਆਦਾ ਤਾਂ ਕਰਿਆ ਵੀ ਇਹ ਸਾਰੀਆਂ ਚੰਗੇ ਰਿਕਾਰਡ ਵਾਲੀਆਂ ਨੇ, ਚੰਗੇ ਟੀਕਿਆਂ ਦੀਆਂ ਨੇ, ਤੇ ਇਹਨਾਂ ਦੇ ਮਾਮਾ ਦਾ ਰਿਕਾਰਡ ਵੀ ਚੰਗਾ ਤੇ ਫਾਦਰ ਸਾਈਡ ਵੀ ਜਿਵੇਂ ਬਾਈ ਨੇ ਦੱਸਿਆ ਰਿਕਾਰਡ ਉਹਨਾਂ ਦਾ ਵੀ ਚੰਗਾ। ਇਹਦਾ ਸੂਆ ਕਿਹੜਾ ਹੋ ਗਿਆ ਹੁਣ?
ਅੱਠਵਾਂ ਸੂਆ ਹੋਊ ਵੀਰੇ।
ਅੱਠਵਾਂ ਸੂਆ। ਇਹ ਅਰਜਨ ਵਾਲੀ ਦੀ ਮਾਂ ਆ ਗਈ।
ਹਾਂ, 5 ਮਹੀਨਿਆਂ ਦੀ ਗੱਭਣਾ, 12 ਕਿਲੋ ਦੁੱਧ ਤਿਆਰ ਆ ਹੁਣ ਵੀ।
ਹੁਣ ਗੱਭਣ ਕਿੰਨੇ ਟਾਈਮ ਦੀ ਆ ਹਜੇ ਵੀ?
ਹਾਂਜੀ, ਅੱਠਵਾਂ ਵੀਰੇ।
ਸੂਆ ਕਿਹੜਾ ਦੱਸਿਆ? ਲੱਗਦੀ ਨਹੀਂ ਯਾਰ ਅੱਠਵਾਂ ਨਾ, ਲੱਗਦੀ ਨਹੀਂ ਅੱਠਵਾਂ, ਸਾਂਭ ਸੰਭਾਲ ਚੰਗੀ ਆ ਤੇਰੀ।
ਹਾਂ, ਲੱਗਦੀ ਨਹੀਂ ਹੈਗੀ। ਬਸ ਹੁਣ 8ਵੇਂ ਮਹੀਨੇ ਤੱਕ 10 ਲੀਟਰ ਤੱਕ ਦੁੱਧ ਦੇਣਾ ਛੱਡਣੀ ਪੈਂਦੀ ਹੈ।
ਠੀਕ ਆ ਗੱਲ। ਤੇ ਬਾਕੀ ਜਿਵੇਂ ਆਪਣੇ ਕੋਲੇ ਪਹਿਲਾਂ ਨਾ ਹੋਰ ਸੂਈਆਂ ਕਿੰਨੇ ਕੁ ਦੁੱਧ ਤੋਂ ਸਟਾਰਟ ਹੁੰਦੀਆਂ?
ਉਹ ਦੋ ਅੰਦਰ ਖੜੀਆਂ ਨੇ ਪਹਿਲਾਂ ਨਹੀਂ ਵੀਰੇ, 14 14 ਤੋਂ ਸਟਾਰਟ ਹੋਈਆਂ ਹੋਈਆਂ ਨੇ ਉਹ।
ਠੀਕ ਆ। ਜਿਵੇਂ ਆਹ ਕੱਟੀਆਂ ਖੜੀਆਂ ਨੇ, ਜਿਵੇਂ ਉਹ ਕੱਟੀ ਖੜੀ, ਇਹ ਕਿਹੜੀਆਂ ਨਹੀਂ ਆ ਗਈਆਂ?
ਇਹ ਹੀਰੋ ਦੀ ਆ ਵੀਰੇ, ਇਹ ਵੀ ਆਪਣੇ ਕੋਲੇ ਸਾਰੀਆਂ ਕੱਟੀਆਂ ਹੀਰੋ ਦੀਆਂ ਹੀ ਨੇ, ਹੋਰ ਕੋਈ ਵੀ ਨਹੀਂ ਹੈਗਾ ਆਪਣੇ ਕੋਲੇ ਬਰੀਡ।
ਠੀਕ ਆ ਗੱਲ। ਠੀਕ ਆ। ਨੰਬਰ ਆਪਣਾ ਕਿੰਨਾ?
ਨੰਬਰ ਆਪਣੇ ਦੋ ਨੇ, 98769 26800,
ਹਾਂਜੀ, ਹੋਰ ਕਿਹੜਾ ਨੰਬਰ ਹੈ?
88727 26800।
ਨੰਬਰ ਸੱਜਣੋ ਬਾਈ ਦੇ ਮੈਂ ਵੀਡੀਓ 'ਚ ਹੀ ਚਲਾ ਦੂੰਗਾ। ਜਿਹੜੇ ਸੱਜਣ ਨੂੰ ਦੋਹੇ ਝੋਟੀਆਂ ਪਸੰਦ ਆਉਣਗੀਆਂ ਜਾਂ ਕੱਲੀ ਕੱਲੀ ਪਸੰਦ ਆਊਗੀ, ਉਹ ਗੱਲਬਾਤ ਬਾਈ ਨਾਲ ਕਰ ਲਿਓ। ਪਿੰਡ ਹੈਗਾ ਗਵਾਰਾ, ਤਹਿਸੀਲ ਅਮਰਗੜ੍ਹ ਤੇ ਜ਼ਿਲ੍ਹਾ ਹੈਗਾ ਸੱਜਣੋ ਬਾਈ ਦਾ ਮਰੇਲਕੋਟਲਾ। ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।